ਅੱਜ ਇੱਕੋ ਜਗ੍ਹਾ 'ਚ ਤਿੰਨ ਚਿਤਾਵਾਂ ਜਲ ਰਹੀਆਂ ਪਿੰਡ ਵਿੱਚ, ਜਿਹੜਾ ਹਾਦਸਾ ਕੀ ਹੋਇਆ ਸੀ, ਪੂਰਾ ਮਾਮਲਾ ਹੈ?
ਮੇਰੇ ਚਾਚੀ ਜੀ ਆਉਂਦੇ ਸੀਗੇ, ਆਪਣੇ ਮਾਇਕੇ ਪਿੰਡ ਜਾ ਕੇ ਰਹਿਣ ਲੱਗ ਪਏ ਸੀਗੇ ਤੇ ਇੱਥੇ ਆਉਂਦੇ ਸੀਗੇ ਦਾਣਿਆਂ ਲਈ, KYC ਕਰਾਉਂਦੇ ਸੀਗੇ ਤੇ ਆਪਣੀ ਪੈਨਸ਼ਨ ਲੈਣ ਆਏ ਸੀਗੇ। ਤੇ ਜਿੱਦਾਂ ਹੀ ਸਰਪੰਚ ਦੇ ਘਰੋਂ ਨਿਕਲੇ ਆ ਤੇ ਰੋਡ ਤੇ ਆਂਦੇ ਪਏ ਸੀ, ਆਪਣੇ ਰਸਤੇ ਸੀਗੇ, ਕੱਚੇ ਰਸਤੇ ਸੀਗੇ, ਆਂਦਿਆਂ ਦੇ ਵਿੱਚ ਬੱਸ ਨੇ ਟੱਕਰ ਮਾਰੀ ਆ। 9:10 ਨੂੰ ਇਹ ਹਾਦਸਾ ਹੋਇਆ ਆ। ਉਸ ਦਿਨ ਵੀ ਅਸੀਂ ਧਰਨਾ ਵੀ ਲਾਇਆ, ਕੋਈ ਸੁਣਵਾਈ ਨਹੀਂ ਸਾਡੀ ਹੋਈ। ਠੀਕ ਆ। ਫਿਰ ਇਹ ਤਿੰਨ ਜਾਣੇ ਸੀਗੇ।
ਤੇ ਇਹ ਕਿੰਨੇ ਜਣੇ ਸੀਗੇ ਟੋਟਲ ਔਰ ਰਿਸ਼ਤਾ ਵਿੱਚ ਕੀ ਲੱਗਦੇ ਸੀ ਇੱਕ ਦੂਜੇ?
ਹਾਂਜੀ, ਇਹ ਰਿਸ਼ਤੇ 'ਚ ਮਾਂ ਪੁੱਤ ਲੱਗਦੇ ਸੀਗੇ।
ਮੀਨਾ ਕੁਮਾਰੀ ਜੀ, ਇਹ ਤੁਹਾਡੇ ਕੀ ਲੱਗਦੇ ਸੀ?
ਇਹ ਸਾਡੀ ਜਠਾਣੀ ਲੱਗਦੀ ਸੀ ਭਾਜੀ।
ਤੇ ਉਹਨਾਂ ਦੇ ਦੋ ਬੇਟੇ ਵੀ ਨਾਲ?
ਹਾਂਜੀ, ਉਹਨਾਂ ਦੇ ਦੋ ਬੇਟੇ, ਇੱਕ ਆਪ।
ਤੇ ਅੱਜ ਤਿੰਨ ਚਿਤਾਵਾਂ ਪਿੰਡ ਵਿੱਚ ਇਕੱਠੀਆਂ ਜਲ ਰਹੀਆਂ, ਤੇ ਤੁਸੀਂ ਇਹ ਦੱਸੋ ਕਿ ਇਹ ਹਾਦਸਾ ਕਦੋਂ ਹੋਇਆ ਸੀ ਔਰ ਕਿੱਦਾਂ ਹੋਇਆ ਸੀਗਾ?
ਹਾਂਜੀ। ਇਹ ਭਾਜੀ 10 ਤਰੀਕ 9ਵਾਂ ਮਹੀਨੇ ਨੂੰ ਹੋਇਆ ਸੀ, ਜਿਹਨਾਂ ਵਿੱਚ ਇੱਕ ਬੱਚੇ ਦੀ ਤਾਂ ਬੱਸ ਵਾਲੇ ਨੇ ਟੱਕਰ ਮਾਰੀ ਸੀ। ਇੱਕ ਬੱਚੇ ਦੀ ਮੌਕੇ 'ਤੇ ਡੈਥ ਹੋ ਗਈ ਸੀ ਤੇ ਦੂਜੇ ਦੋ ਅੰਮ੍ਰਿਤਸਰ ਵਿੱਚ ਦਾਖਲ ਸੀ ਜਦ ਵੈਂਟੀਲੇਟਰ 'ਤੇ, ਉਹਨਾਂ ਦੀ ਵੀ ਅੱਜ 3-4 ਦਿਨ ਤੋਂ ਡੈਥ ਹੋ ਗਈ ਆ। ਤੇ ਅੱਜ ਉਹਨਾਂ ਦਾ ਇਕੱਲਾ ਹੀ ਮੁੰਡਾ ਰਹਿ ਗਿਆ ਵਾ। ਅਸੀਂ ਹਾਂਜੀ, ਇੱਕੋ ਹੀ ਰਹਿ ਗਿਆ ਵਾ, ਬਾਕੀ ਸਾਰਾ ਪਰਿਵਾਰ ਪੂਰਾ ਖਤਮ ਹੋ ਗਿਆ, ਇੱਕੋ ਬੱਚਾ ਰਹਿ ਗਿਆ ਭਾਜੀ।
ਇੱਕੋ ਹੀ? ਕੀ ਮੰਗ ਕਰਦੇ ਹੋ ਤੁਸੀਂ ਪੰਜਾਬ ਸਰਕਾਰ ਤੋਂ, ਭਗਵੰਤ ਮਾਨ ਸਾਹਿਬ ਤੋਂ?
ਪੰਜਾਬ ਸਰਕਾਰ ਕੋਲ ਇਹੋ ਕਹਿੰਦੇ ਆ ਕਿ ਅਸੀਂ ਕਿ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਉਹ ਬੱਸਾਂ ਵਾਲਿਆਂ ਨੂੰ ਚਾਹੀਦਾ ਇੰਨੀ ਤੇਜ਼ ਬੱਸਾਂ ਨਾ ਚਲਾਉਣ। ਉਹਨਾਂ 'ਤੇ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਹੈਗੀ, ਨਾ ਕੋਈ ਬੱਸ ਵਾਲਾ ਆਇਆ, ਨਾ ਕੋਈ ਉਹਨਾਂ ਦੇ ਕੋਈ ਮਾਲਕ ਆਇਆ ਕਿਸੇ ਨੇ ਆਣ ਕੇ, ਨਾ ਕੋਈ ਇੱਥੇ ਵੋਟਾਂ ਲੈਣ ਵਾਸਤੇ ਆ ਜਾਂਦੇ ਆ। ਉੱਦਾਂ ਕੋਈ ਇੱਥੇ ਮੰਤਰੀ ਕੋਈ ਨਹੀਂ ਆਇਆ ਹੈਗਾ, ਨਾ ਕੋਈ ਚੇਅਰਮੈਨ, ਨਾ ਕੋਈ ਮੰਤਰੀ, ਕੋਈ ਨਹੀਂ ਭਾਜੀ ਇੱਥੇ ਵੜਿਆ ਹੈਗਾ।
ਕੋਈ ਸੁਣਵਾਈ ਨਹੀਂ ਕਰਦਾ।
ਕੀ ਹੁਣ ਸਰਕਾਰ ਤੋਂ ਕੀ ਮੰਗ ਹੈ ਤੁਹਾਡੀ?
ਅਸੀਂ ਇਨਸਾਫ ਚਾਹੁੰਦੇ, ਇਸ ਬੱਚੇ ਨੂੰ ਨੌਕਰੀ ਦਿੱਤੀ ਜਾਵੇ।
ਵਰਤਿਆ ਹੈ ਸਾਡੇ ਪਿੰਡ ਪਵਿਆਂ ਵਿੱਚ, ਉਹਦਾ ਭਲੀ ਭਾਂਤੀ ਸਭ ਨੂੰ ਪਤਾ ਹੀ ਹੈ। ਇਹ ਨਾ ਪੂਰਾ ਹੋਣ ਵਾਲਾ ਘਾਟਾ ਹੈ। ਇਸ ਕਰਕੇ ਜੋ ਭਾਣਾ ਵਰਤਿਆ ਹੈ, ਉਸ ਦਾ ਜੋ ਬੱਚੇ ਨੂੰ ਬਣਦਾ ਮੁਆਵਜ਼ਾ ਉਹ ਦਿੱਤਾ ਜਾਵੇ ਤਾਂ ਕਿ ਬੱਚਾ ਆਪਣੀ ਜ਼ਿੰਦਗੀ ਬਤੀਤ ਕਰ ਸਕੇ। ਬਾਕੀ ਜੋ ਇਹਨਾਂ ਦੀ ਮਦਰ ਗੁਜ਼ਰ ਗਈ ਹੈ, ਜੋ ਉਹਨਾਂ ਦੇ ਭਰਾ ਗੁਜ਼ਰ ਗਏ ਹਨ, ਉਹ ਕੁਦਰਤ ਦਾ ਕਹਿਰ ਜੋ ਵਾਪਰਿਆ, ਉਹ ਨਾ ਪੂਰਾ ਹੋਣ ਵਾਲਾ ਘਾਟਾ ਆ। ਅਸੀਂ ਇਹੀ ਕਹਿੰਦੇ ਹਾਂ, ਸਰਕਾਰ ਅੱਗੇ ਇਹੀ ਮੰਗ ਕਰਦੇ ਹਾਂ ਕਿ ਜਿਹੜੇ ਬੱਚੇ ਦਾ ਆ ਜੋ ਵੀ ਬੈਨੀਫਿਟ ਬਣਦਾ ਇਹਨੂੰ ਮਿਲਾਇਆ ਦਿੱਤਾ ਜਾਵੇ, ਬਾਕੀ ਨੌਕਰੀ ਦਿੱਤੀ ਜਾਵੇ ਤਾਂ ਕਿ ਉਹ ਆਪਣੀ ਜ਼ਿੰਦਗੀ ਬਤੀਤ ਕਰਦਾ ਜਾਵੇ।
ਸ਼ੇਖਰ ਜੀ, ਅੱਜ ਜਦੋਂ ਐਡਾ ਵੱਡਾ ਹਾਦਸਾ ਵਾਪਰਿਆ, ਅੱਜ ਇਕੱਠੇ ਸੰਸਕਾਰ ਮਾਂ ਦਾ ਦੋ ਪੁੱਤਾਂ ਦਾ ਕੀਤਾ ਹੈ, ਇਹ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਹਾਂ ਜੀ, ਇਹ ਜੀ ਜੋ ਹਾਦਸਾ ਹੋਇਆ ਇਹ 10 ਤਰੀਕ ਨੂੰ ਹੋਇਆ ਸੀਗਾ ਜੀ। ਇੱਕ ਪ੍ਰਾਈਵੇਟ ਬੱਸ ਜੋ ਰਾਜਧਾਨੀ ਔਰਬਿਟ ਕੰਪਨੀ ਦੀ ਹੈ, ਉਹਨੇ ਇਹਨਾਂ ਤਿੰਨਾਂ ਨੂੰ ਟੱਕਰ ਮਾਰੀ ਸੀ, ਜਿਸ ਵਿੱਚ ਇੱਕ ਮਾਂ ਸੀ, ਉਸ ਦੇ ਦੋ ਬੇਟੇ ਸੀਗੇ। ਉਹਨਾਂ ਦੇ ਵਿੱਚੋਂ ਇੱਕ ਬੇਟੇ ਦੀ ਮੌਕੇ 'ਤੇ ਮੌਤ ਹੋ ਗਈ ਸੀਗੀ। ਦੋਨਾਂ ਨੂੰ ਦਸੂਹਾ ਹਸਪੀਟਲ ਲੈ ਕੇ ਗਿਆ ਸੀ, ਉਹਨਾਂ ਨੇ ਅੰਮ੍ਰਿਤਸਰ ਰੈਫਰ ਕਰ ਦਿੱਤਾ ਸੀਗਾ, ਜਿੱਥੇ ਕਿ ਉਹਨਾਂ ਦੀ 2 ਦਿਨ ਪਹਿਲਾਂ ਮੌਤ ਹੋ ਗਈ। ਅੱਜ ਇਹਨਾਂ ਦਾ ਸੰਸਕਾਰ ਕੀਤਾ ਜਾ ਰਿਹਾ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਬੱਚੇ ਨੂੰ ਜੋ ਵੀ ਸਰਕਾਰੀ ਨੌਕਰੀ ਦਿੱਤੀ ਜਾਵੇ ਤਰਸ ਦੇ ਆਧਾਰ 'ਤੇ। ਔਰ ਅਸੀਂ ਇੱਕ ਹੋਰ ਸਾਨੂੰ ਇਤਰਾਜ਼ ਹੈ ਕਿ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਇਸ ਮੌਕੇ 'ਤੇ ਨਹੀਂ ਪਹੁੰਚਿਆ, ਨਾ MLA, ਨਾ ਹੀ ਕੋਈ ਹੋਰ SDM ਵਗੈਰਾ ਕੋਈ ਨਹੀਂ ਪਹੁੰਚੇ। ਅਸੀਂ ਇਹੀ ਚਾਹੁੰਦੇ ਹਾਂ ਕਿ ਬੱਚੇ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ।
ਅੱਜ hadsa ਜੋ ਹੋਇਆ ਸੀਗਾ, ਸੰਸਕਾਰ ਕੀਤਾ, ਤੁਹਾਡੇ ਨਾਲ ਜੋ ਪ੍ਰਸ਼ਾਸਨ ਨੇ ਕੁਝ ਵਾਅਦੇ ਕੀਤੇ ਸੀ, ਕੀ ਉਸ ਤੇ ਦੱਸੋ ਜਰਾ ਜਾਣਕਾਰੀ।
ਭਾਜੀ, ਕੁਛ ਵੀ ਵਾਅਦੇ ਜਿਹੜੇ ਵੀ ਉਹਨਾਂ ਨੇ ਕਰਕੇ ਗਏ, SDM ਆਏ ਸੀਗੇ, ਉਹ ਕਹਿੰਦੇ ਸੀ ਕਿ ਤੁਹਾਡੀ ਅਸੀਂ ਮਾਲੀ ਸਹਾਇਤਾ ਵੀ ਕਰਾਂਗੇ। ਉਹਨਾਂ ਨੇ ਕੁਛ ਵੀ ਨਹੀਂ ਕੀਤਾ। ਇੱਥੇ ਆ ਕੇ ਇੱਕ ਵਾਰੀ ਵੀ ਆ ਕੇ ਨਹੀਂ ਗਏ। ਸੰਸਕਾਰ ਹੋਇਆ ਅੱਜ, ਉੱਥੇ ਵੀ ਨਹੀਂ ਆਏ ਇਹ। ਠੀਕ ਹੈ, ਨਾ ਕੋਈ ਪੁਲਿਸ ਅਧਿਕਾਰੀ ਆਇਆ, ਕੋਈ ਵੀ ਵੱਡਾ ਅਫਸਰ ਕੋਈ ਵੀ ਨਹੀਂ ਇੱਥੇ ਪਹੁੰਚਿਆ, ਨਾ ਕਿ MLA ਪਹੁੰਚਿਆ ਇੱਥੇ। ਠੀਕ ਹੈ ਜੀ। ਬਾਕੀ ਜੀ ਜੋ ਬੱਸ ਵਾਲੇ ਆ, ਇਹ ਬਹੁਤ ਤੇਜ਼ ਚਲਾਉਂਦੇ ਪਏ ਆ। ਕੋਈ ਇਹਨਾਂ ਦਾ ਕੋਈ ਸਿਸਟਮ ਹੈ ਨਹੀਂਗਾ ਬੱਸ ਦਾ। ਇੰਨੀ ਸਪੀਡ ਨਾਲ ਜਾਂਦੇ, ਜੋ ਹਜੇ ਹਫਤਾ ਹੋਇਆ ਇਹ ਗੱਲ ਨੂੰ, ਹਜੇ ਵੀ ਬੱਸ ਉਹੀ ਸਪੀਡ ਨਾਲ ਚੱਲ ਰਹੀ ਹੈ ਭਾਜੀ। ਕੋਈ ਵੀ ਜਾਣੀ ਕਿ ਬੱਸ ਦਾ ਕੋਈ ਰੂਲ ਰੈਗੂਲੇਸ਼ਨ ਨਹੀਂ ਹੈਗਾ।
ਤੇ ਕੀ ਹੁਣ ਅਗਲੀ ਤੁਹਾਡੀ ਤਿਆਰੀ ਹੈ?
ਮੇਰੀ ਭਾਜੀ ਇਹੀ ਹੈਗਾ ਕਿ ਇੱਥੇ ਕੋਈ ਸਪੀਡ ਲਿਮਟ ਬਣਾਈ ਜਾਵੇ, ਬੋਰਡ ਲਗਾਏ ਜਾਣ, ਕੈਮਰੇ ਲਗਾਏ ਜਾਣ, ਕਿ ਜਾ ਕੇ ਪਤਾ ਤਾਂ ਲੱਗੇ ਕਿ ਕੀ ਕਿੱਦਾਂ ਹੋ ਰਹੇ ਹਾਦਸੇ, ਕਿੱਦਾਂ ਹੋ ਰਹੇ। ਦੂਜਾ hadsa ਹੋ ਗਿਆ ਇਹ ਇਸ ਮਹੀਨੇ ਦੇ ਵਿੱਚ, ਇਹ ਦੂਜਾ hadsa ਹੈ ਭਾਜੀ। ਅੱਗੇ ਤੋਂ ਜਾਣੀ ਕਿ ਬੱਸਾਂ ਦਾ ਇੰਨਾ ਸਿਸਟਮ ਬਣਾਉਣਾ ਚਾਹੀਦਾ ਕਿ ਕੋਈ hadsa ਨਾ ਹੋਵੇ ਇੱਦਾਂ ਦਾ, ਕਿਉਂਕਿ ਇੱਕ ਇੱਕ ਘਰ ਦੇ ਤਿੰਨ ਜੀਅ ਪੂਰੇ ਹੋਣੇ ਬਹੁਤ ਵੱਡੀ ਗੱਲ ਆ।